ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਸਿੱਧ ਮੰਡਲੀ ਤੋਂ ਵਿਦਾ ਹੋ ਕੇ ਬੀਅਰ ਪਰਬਤ ਤੇ ਪਹੁੰਚ ਗਏ ਸਨ। ਉੱਥੇ ਇੱਕ ਅਵਧੂਤ ਸੰਨਿਆਸੀ ਰਹਿੰਦਾ ਸੀ। ਉਹ ਉਦਾਸੀਨ ਹੋ ਕੇ ਧਰਤੀ ਤੇ ਬਹੁਤ ਘੁੰਮੇ ਸਨ। ਉਹਨਾਂ ਨੂੰ ਜਿਸ ਤੋਂ ਵੀ ਗਿਆਨ ਮਿਲਿਆ, ਉਸ ਨੂੰ ਉਹਨਾਂ ਨੇ ਗੁਰੂ ਕੀਤਾ ਸੀ। ਇਸ ਤਰ੍ਹਾਂ ਨਾਲ ਉਹਨਾਂ ਦੇ ਕੁੱਲ 24 ਗੁਰੂ ਹੋਏ ਸਨ। ਇਸ ਲਈ ਉਸ ਕੋਲ ਆਤਮਿਕ ਗਿਆਨ ਬਹੁਤ ਸੀ। ਜਦ ਗੁਰੂ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਉਸ ਪਰਬਤ ਤੇ ਪਹੁੰਚੇ ਤਾਂ ਦੱਤਾਤਰੇय ਨਿਰਵਿਕਲਪ ਸਮਾਧੀ ਵਿੱਚ ਪਏ ਸਨ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਪੁੱਛਿਆ ਕਿ ਗੁਰੂ ਜੀ, ਇਹ ਮਹਾਂਪੁਰਖ ਕੌਣ ਹਨ? ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਦੱਸਿਆ ਕਿ ਇਹ ਇੱਕ ਸੰਨਿਆਸੀ ਦੱਤਾਤਰੇय ਹਨ। ਇਹ ਸੰਸਾਰ ਤੋਂ ਉਦਾਸ ਹੋ ਕੇ ਇਸ ਪਰਬਤ ਤੇ ਆ ਗਏ ਹਨ ਅਤੇ ਹੁਣ ਨਿਰਵਿਕਲਪ ਸਮਾਧੀ ਵਿੱਚ ਪਏ ਹਨ। ਭਾਈ ਮਰਦਾਨਾ ਜੀ ਨੇ ਕਿਹਾ ਕਿ ਗੁਰੂ ਜੀ, ਇਹਨਾਂ ਨੂੰ ਸਮਾਧੀ ਵਿੱਚੋਂ ਉਠਾ ਕੇ ਕੁਝ ਬਚਨ ਬਿਲਾਸ ਇਹਨਾਂ ਨਾਲ ਕਰੋ, ਅਸੀਂ ਇਹਨਾਂ ਦੇ ਵਚਨ ਸੁਣਨਾ ਚਾਹੁੰਦੇ ਹਾਂ। ਗੁਰੂ ਜੀ ਨੇ ਦੱਤਾਤਰੇय ਨੂੰ ਕਿਹਾ ਕਿ ਮਨ ਨੂੰ ਟਿਕਾ ਕੇ ਅਤੇ ਆਪਣੇ ਚਿੱਤ ਨੂੰ ਅਡੋਲ ਕਰਕੇ ਅੱਖਾਂ ਖੋਲ੍ਹੋ ਅਤੇ ਵੇਖੋ ਕਿ ਸਭ ਦੇ ਅੰਦਰ ਇੱਕੋ ਕਰਤਾਰ ਦੀ ਜੋਤ ਹੈ। ਸਾਰੇ ਬ੍ਰਹਿਮੰਡ ਦੇ ਕਣ ਕਣ ਵਿੱਚ ਪਰਮੇਸ਼ਰ ਸਮਾਇਆ ਹੋਇਆ ਹੈ। ਤੁਸੀਂ ਉੱਠ ਕੇ ਕੁਝ ਬਚਨ ਕਰੋ। ਗੁਰੂ ਜੀ ਦੀ ਕਿਰਪਾ ਨਾਲ ਦੱਤਾਤਰੇय ਦੀ ਨਿਰਵਿਕਲਪ ਸਮਾਧੀ ਖੁੱਲ੍ਹ ਗਈ ਸੀ। ਉਸਨੇ ਗੁਰੂ ਜੀ ਨੂੰ ਉੱਤਰ ਦਿੱਤਾ ਕਿ ਮੇਰੇ ਤੇ ਉਸ ਦੀ ਕਿਰਪਾ ਹੈ ਜਿਸ ਨਾਲ ਮੈਂ ਸਦਾ ਲਿਵ ਜੋੜ ਕੇ ਰੱਖਦਾ ਹਾਂ। ਉਹ ਮੇਰੇ ਰੋਮ ਰੋਮ ਵਿੱਚ ਵਸਿਆ ਹੋਇਆ ਹੈ। ਇਸ ਲਈ ਮੈਂ ਬੋਲਣ ਤੋਂ ਸੰਕੋਚ ਕਰਕੇ ਸਦਾ ਚੁੱਪ ਰਹਿੰਦਾ ਹਾਂ। ਗੁਰੂ ਜੀ ਨੇ ਕਿਹਾ ਕਿ ਨਿਰੰਕਾਰ ਦਾ ਅਜਪਾ ਜਾਪ ਕਰਨ ਨਾਲ ਉਸ ਦੇ ਚਰਨਾਂ ਵਿੱਚ ਸਥਾਨ ਮਿਲ ਸਕਦਾ ਹੈ। ਸ਼ਬਦ ਦੀ ਕਮਾਈ ਨਾਲ ਪ੍ਰਾਪਤ ਕੀਤੇ ਗਿਆਨ ਦੇ ਵਿਸਥਾਰ ਲਈ ਕੁਝ ਸੁਣੀਏ ਅਤੇ ਕੁਝ ਕਹੀਏ। ਇਸ ਤਰ੍ਹਾਂ ਗਿਆਨ ਨੂੰ ਵਿਚਾਰ ਕੇ ਮੰਥਨ ਕਰਨ ਨਾਲ ਹੀ ਤਤ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਜਿਸ ਤਰ੍ਹਾਂ ਦਹੀਂ ਨੂੰ ਰਿੜਕਣ ਨਾਲ ਉਸ ਵਿੱਚੋਂ ਮੱਖਣ ਨਿਕਲਦਾ ਹੈ। ਗੁਰੂ ਜੀ ਦਾ ਇਹ ਉਪਦੇਸ਼ ਸੁਣ ਕੇ ਦੱਤਾਤਰੇਯ ਉੱਠ ਕੇ ਗੁਰੂ ਜੀ ਦੇ ਚਰਨੀਂ ਪੈ ਗਿਆ। ਉਸਨੇ ਕਿਹਾ ਕਿ ਮੈਂ ਗਿਆਨ ਦੀ ਪ੍ਰਾਪਤੀ ਲਈ 24 ਗੁਰੂ ਕੀਤੇ ਸਨ, ਪਰ ਤੁਸੀਂ ਗੁਰੂਆਂ ਦੇ ਵੀ ਗੁਰੂ ਹੋ। ਕਿਰਪਾ ਕਰਕੇ ਮੈਨੂੰ ਉਪਦੇਸ਼ ਕਰੋ, ਜਿਸ ਨਾਲ ਮੇਰੀ ਨਿਰੰਕਾਰ ਦੇ ਚਰਨਾਂ ਨਾਲ ਸੁਰਤ ਜੁੜ ਜਾਵੇ। ਗੁਰੂ ਜੀ ਨੇ ਕਿਹਾ ਕਿ ਮਨ ਵਿੱਚ ਨਿਮਰਤਾ ਧਾਰ ਕੇ ਆਪਾ ਭਾਵ ਦਾ ਤਿਆਗ ਕਰ ਦਿਓ। ਸਰਬ ਵਿਆਪਕ ਪਰਮੇਸ਼ਰ ਦੇ ਨਾਮ ਦਾ ਅਭਿਆਸ ਕਰੋ। ਪਰਮੇਸ਼ਰ ਦੀ ਜਦ ਆਪ ਜੀ ਤੇ ਕਿਰਪਾ ਹੋਈ ਤਾਂ ਤੁਹਾਡਾ ਹੰਕਾਰ ਮਿਟ ਜਾਵੇਗਾ। ਇਸ ਤਰ੍ਹਾਂ ਪਰਮੇਸ਼ਰ ਪ੍ਰਸੰਨ ਹੋ ਕੇ ਤੁਹਾਨੂੰ ਪਰਮ ਆਨੰਦ ਦੀ ਪ੍ਰਾਪਤੀ ਕਰਵਾ ਦੇਣਗੇ। ਦੱਤਾਤਰੇਯ ਨੇ ਗੁਰੂ ਜੀ ਦਾ ਉਪਦੇਸ਼ ਮੰਨ ਕੇ ਪਰਮੇਸ਼ਰ ਦੀ ਭਗਤੀ ਸ਼ੁਰੂ ਕਰ ਦਿੱਤੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ। ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।